ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਸਤਿਗੁਰਾਂ ਦੀ ਮਹਾਨ ਬਖਸ਼ਿਸ਼ ਕਿਰਪਾ ਦਾ ਸਦਕਾ ਭਾਈ ਚੱਲ ਰਹੀ ਸ਼ਬਦ ਵਿਚਾਰ ਲੜੀਵਾਰ ਕਥਾ ਦੇ ਵਿੱਚ ਭਗਤ ਨਾਮਦੇਵ ਜੀ ਦੀ ਬਾਣੀ ਆਸਾ ਰਾਗ ਦੇ ਵਿੱਚ ਚੱਲ ਰਹੀ ਹੈ। ਭਗਤ ਜੀ ਦੇ ਕੱਲ ਦੋ ਸ਼ਬਦ ਸੰਪੂਰਨ ਹੋਏ ਹਨ। ਅਗਲਾ ਤੀਜਾ ਸ਼ਬਦ ਭਗਤ ਨਾਮਦੇਵ ਜੀ ਆਰੰਭ ਕਰਦੇ ਹੋਏ ਸਾਨੂੰ ਜੀਵਾਂ ਨੂੰ ਭਾਈ ਉਪਦੇਸ਼ ਬਖਸ਼ਿਸ਼ ਕਰਦੇ ਹਨ ਜੀ। ਆਸਾ ਮਨ ਮੇਰੋ ਗੱਜ, ਜਿਹਬਾ ਮੇਰੀ ਕਾਤੀ, ਮਪ ਮਪ ਕਾਟੋ ਜਮ ਕੀ ਫਾਸੀ। ਧੰਨ ਧੰਨ ਭਗਤ ਨਾਮਦੇਵ ਜੀ ਆਪਣੇ ਸ਼ਬਦ ਦੇ ਵਿੱਚ ਸਾਨੂੰ ਜੀਵਾਂ ਨੂੰ ਉਪਦੇਸ਼ ਬਖਸ਼ਦੇ ਹਨ। ਮਨ ਮੇਰੋ ਜਿਹਬਾ ਗੱਜ, ਜਿਹਬਾ ਮੇਰੀ ਕਾਤੀ ਤੋਂ ਭਾਵ ਕੈਂਚੀ। ਭਗਤ ਜੀ ਕਹਿੰਦੇ ਮਨ ਮੇਰਾ ਗੱਜ ਦੀ ਤਰ੍ਹਾਂ ਹੈ ਤੇ ਜਿਹਬਾ ਮੇਰੀ ਹੈ ਉਹ ਕੈਂਚੀ ਦੀ ਤਰ੍ਹਾਂ ਹੈ। ਕਿਉਂਕਿ ਇਹ ਸੰਬੋਧਨ ਕਰਦੇ ਹੋਏ ਭਗਤ ਜੀ ਜਿਸ ਵੇਲੇ ਇੱਕ ਬ੍ਰਾਹਮਣ ਨੇ ਆਣ ਕੇ ਕਿਹਾ, ਕਿਉਂਕਿ ਜਾਤ ਪਾਤ ਛੂਤ ਛਾਤ ਇਹ ਸਮਾਂ ਜਿਹੜਾ ਸੀ ਭਗਤ ਨਾਮਦੇਵ ਜੀ ਦੇ ਟਾਈਮ ਇਸੇ ਤਰ੍ਹਾਂ ਦਾ ਸਮਾਂ ਸੀ, ਕਿਉਂਕਿ ਜਿੰਨੇ ਵੀ ਭਗਤ ਹੋਏ ਸਾਰੇ ਉਸੇ ਹੀ ਸਮੇਂ ਤੇ ਇਹਨਾਂ ਦੇ ਜਨਮ ਹੋਏ, ਨੇੜੇ ਨੇੜੇ, ਇੱਕੋ ਹੀ ਭਾਵ ਕਿ ਇੱਕੋ ਹੀ ਸਮੇਂ ਤੇ ਥੋੜ੍ਹੇ ਥੋੜ੍ਹੇ ਟਾਈਮ ਤੇ ਇਹਨਾਂ ਦੇ ਭਗਤ ਨਾਮਦੇਵ ਜੀ, ਕਬੀਰ ਸਾਹਿਬ ਜੀ, ਰਵਿਦਾਸ ਜੀ, ਇਹਨਾਂ ਦੇ ਜਨਮ ਹੋਏ ਹਨ।
ਤੇ ਭਗਤ ਨਾਮਦੇਵ ਜੀ ਵੀ ਉਸੇ ਤਰ੍ਹਾਂ ਹੀ, ਜਿਸ ਤਰ੍ਹਾਂ ਭਗਤ ਕਬੀਰ ਸਾਹਿਬ ਜੀ ਉਸ ਸਮੇਂ ਦੀ ਗੁਲਾਮੀ ਦੇ ਵਿੱਚ ਜਦੋਂ ਹਿੰਗਤਾ ਹਉਮੈ ਅਤੇ ਜਾਤ ਬਰਾਦਰੀ ਦਾ ਬੜਾ ਬੋਲਬਾਲਾ ਸੀ, ਤੇ ਉਸ ਵੇਲੇ ਬ੍ਰਾਹਮਣ ਅਤੇ ਕਾਜੀ ਲੋਕ ਜਾਤ ਦੀ ਹਿੰਗਤਾ ਦੇ ਵਿੱਚ, ਹਉਮੈ ਦੇ ਵਿੱਚ ਆਮ ਜੀਵਾਂ ਨੂੰ, ਆਮ ਲੋਕਾਂ ਨੂੰ ਉਹਦਾ ਭਜਨ ਕਰਨ ਤੋਂ, ਬੰਦਗੀ ਕਰਨ ਤੋਂ, ਪਰਮੇਸ਼ਰ ਨੂੰ ਧਿਆਉਣ ਤੋਂ ਰੋਕਿਆ ਜਾਂਦਾ ਸੀ। ਜੇ ਕੋਈ ਗੁਰੂ ਧਾਰਨ ਕਰਦਾ ਸੀ, ਕੋਈ ਆਮ ਜਾਤ ਦਾ ਮਨੁੱਖ, ਤੇ ਉਹਦੇ ਤੇ ਵੀ ਬੰਦਸ਼ ਲਾ ਦਿੱਤੀ ਜਾਂਦੀ ਸੀ। ਕੋਈ ਚਾਰ ਵਰਨਾਂ ਦੇ ਵਿੱਚ ਵੰਡਿਆ ਜਾਂਦਾ ਹੈ ਲੋਕਾਂ ਨੂੰ। ਆਪਾਂ ਬਾਣੀ ਦੇ ਵਿੱਚ ਆਪਾਂ ਨੂੰ ਦੱਸਿਆ ਹੈ ਪਾਤਸ਼ਾਹ ਜੀ ਨੇ ਕਿ ਸ਼ੂਦਰ ਜਾਤੀ ਦੇ ਲੋਕ ਜਿਹੜੇ ਸਨ, ਉਹਨਾਂ ਨੂੰ ਨਾਮ ਨਹੀਂ ਸੀ ਜਪਣ ਦਿੱਤਾ ਜਾਂਦਾ। ਇਹ ਭਗਤ ਨਾਮਦੇਵ ਜੀ ਵੀ ਛੀਮਾ ਬਰਾਦਰੀ ਦੇ ਵਿੱਚ, ਜਾਤੀ ਦੇ ਵਿੱਚ ਇਹਨਾਂ ਦਾ ਜਨਮ ਹੋਇਆ। ਤੇ ਸੰਗਤ ਜੀ, ਉਸ ਵੇਲੇ ਭਗਤ ਨਾਮਦੇਵ ਜੀ ਨੂੰ ਬੜਾ ਵੱਡੀ ਘਾਲਣਾ, ਬੜੇ ਵੱਡਾ ਦੇਖੋ ਘਾਲਣਾ ਦੇ ਵਿੱਚ ਉਹਨਾਂ ਨੂੰ ਲੰਘਣਾ ਪਿਆ। ਜਿਸ ਤਰ੍ਹਾਂ ਭਗਤ ਕਬੀਰ ਸਿੰਘ ਦੇ ਕੋਲ ਬ੍ਰਾਹਮਣ ਲੋਕ ਆ ਜਾਂਦੇ ਸੀ, ਇਸੇ ਤਰ੍ਹਾਂ ਭਗਤ ਨਾਮਦੇਵ ਜੀ ਦੇ ਕੋਲ ਬ੍ਰਾਹਮਣ ਲੋਕ ਆ ਜਾਂਦੇ ਸੀ, ਜਿਹੜੇ ਕਿ ਆਣ ਕੇ ਭਗਤ ਜੀ ਨੂੰ ਤੰਗ ਕਰਦੇ ਸੀ ਭਗਤੀ ਕਰਨ ਤੋਂ ਅਤੇ ਪ੍ਰਮਾਤਮਾ ਦੇ ਨਾਲ ਜੁੜਨ ਤੋਂ ਰੋਕਿਆ ਜਾਂਦਾ ਸੀ। ਤੇ ਭਗਤ ਨਾਮਦੇਵ ਜੀ, ਕਿਉਂਕਿ ਉਹ ਤੋਂ ਉਸ ਟਾਈਮ ਜਿਹੜੀਆਂ ਜਾਤਾਂ ਬਰਾਦਰੀਆਂ ਹੋਈਆਂ, ਇਹ ਕੰਮਾਂ ਤੋਂ ਸ਼ੁਰੂ ਹੋਈਆਂ। ਹੁਣ ਤਾਂ ਸਮਾਂ ਐਸਾ ਹੈ ਯੁੱਗ ਕਿ ਹਰ ਕੋਈ ਆਦਮੀ ਆਪੋ ਆਪਣੀ ਮਰਜ਼ੀ ਦੇ ਨਾਲ ਕੰਮ ਕਰਦਾ, ਸਾਰੇ ਆਪਣੀ ਮਰਜ਼ੀ ਦੇ ਨਾਲ ਆਪਣਾ ਕੰਮਕਾਰ ਧੰਦੇ ਜਿਹੜਿਆਂ ਨੂੰ ਕਰਦੇ ਹਨ। ਪਰ ਉਹ ਸਮਾਂ ਐਸਾ ਸੀ, ਇਹ ਚੀਜ਼ਾਂ ਦੀ ਵੀ ਵੰਡ ਸੀ। ਜਿਹੜੇ ਜੁਲਾਹੇ ਲੋਕ ਸਨ, ਉਹ ਲੱਕੜੀ ਦਾ ਕੰਮ ਕਰਦੇ ਸੀ, ਮਿਸਤਰੀਆਂ ਦਾ ਕੰਮ ਕਰਦੇ ਸੀ, ਤੇ ਲੁਹਾਰ ਲੋਕ ਜਿਹੜੇ ਲੋਹੇ ਦਾ ਕੰਮ ਕਰਦੇ ਸੀ, ਉਹਨਾਂ ਨੂੰ ਲੁਹਾਰ ਕਿਹਾ ਜਾਂਦਾ ਸੀ। ਜਿਹੜੇ ਭਗਤ ਨਾਮਦੇਵ ਜੀ ਦੀ ਬਰਾਦਰੀ ਹੋਈ, ਇਹਨਾਂ ਦੇ ਵਿੱਚ ਕੱਪੜਾ ਰੰਗਣ ਦਾ ਕੰਮ, ਲਲਾਰੀ ਦਾ ਕੰਮ, ਕੱਪੜੇ ਸਿਉਣ ਦਾ ਕੰਮ, ਦਰਜੀ ਦਾ ਕੰਮ, ਹੱਥ ਦੀ ਕਢਾਈ ਸਿਲਾਈ ਦਾ ਕੰਮ ਸੀ।
ਇਹ ਜਾਤਾਂ ਬਰਾਦਰੀਆਂ ਨਾਲ ਜੁੜੇ ਹੋਏ ਕੰਮ ਸਨ ਤੇ ਜੇ ਕੋਈ ਹੋਰ ਕੰਮ ਕਰਦਾ ਸੀ, ਉਹਨੂੰ ਨਹੀਂ ਸੀ ਕਰਨ ਦਿੱਤਾ ਜਾਂਦਾ। ਹਿੱਸੇਦਾਰ ਜਿਹੜੇ ਖੇਤੀ ਕਰਦੇ ਸਨ, ਜ਼ਿਮੀਂਦਾਰ, ਉਹਨਾਂ ਨੂੰ ਜ਼ਿਮੀਂਦਾਰ ਜਾਂ ਜੱਟ ਕਿਹਾ ਜਾਂਦਾ ਸੀ। ਉਸ ਤੋਂ ਹੀ ਜਾਤਾਂ ਬਰਾਦਰੀਆਂ ਸ਼ੁਰੂ ਹੋਈਆਂ। ਭਗਤ ਨਾਮਦੇਵ ਜੀ ਦੇਖੋ ਜੁਲਾਹੇ ਸਨ ਤੇ ਉਹਨਾਂ ਦਾ ਕੰਮ ਸੀ ਖੱਡੀਆਂ ਉਣਨਾ, ਕੱਪੜਾ ਉਣਨਾ, ਕੱਪੜਾ ਤਿਆਰ ਕਰਨਾ, ਉਹਨੂੰ ਰੰਗ ਚਾੜ੍ਹਨਾ ਤੇ ਵੇਚਣਾ। ਇਸੇ ਤਰ੍ਹਾਂ ਭਗਤ ਨਾਮ ਜੀ ਦਾ ਕੰਮ ਸੀ ਕੱਪੜੇ ਸੀਨੇ, ਕੱਪੜੇ ਉਣਨੇ, ਕੱਪੜੇ ਨੂੰ ਰੰਗ ਚਾੜ੍ਹਨਾ। ਲਲਾਰੀ ਸਨ ਭਗਤ ਜੀ, ਕੱਪੜੇ ਵੀ ਸੀਂਦੇ ਸੀ। ਤੇ ਉਸੇ ਤਰ੍ਹਾਂ ਹਰ ਇੱਕ ਦਾ ਆਪੋ ਆਪਣਾ ਕੰਮ ਸੀ। ਭਗਤ ਨਾਮਦੇਵ ਜੀ ਦੇ ਕੋਲ ਕੋਈ ਆਇਆ, ਲਾ ਲਓ ਕਿ ਬ੍ਰਾਹਮਣ ਹੀ ਹੁੰਦੇ ਸੀ ਬਹੁਤਾ, ਜਿਨ੍ਹਾਂ ਨੂੰ ਗੁਮਾਨ ਸੀ ਜਾਤ ਦਾ। ਤੇ ਉਹਨੇ ਆਣ ਕੇ ਸਵਾਲ ਕੀਤਾ, ਕਹਿੰਦੇ ਤੁਸੀਂ ਕਿਉਂ ਭਗਤੀ ਕਰਦੇ ਹੋ, ਬੰਦਗੀ ਕਰਦੇ ਹੋ, ਤੁਹਾਡਾ ਕੰਮ ਤਾਂ ਕੱਪੜੇ ਸੀਣਾ। ਭਗਤ ਨਾਮਦੇਵ ਜੀ ਨੂੰ ਸਵਾਲ ਕੀਤਾ ਉਹਨਾਂ ਨੇ। ਹੁਣ ਭਾਵੇਂ ਅਸੀਂ ਗੁਲਾਮੀ ਤੋਂ ਬਾਹਰ ਹਾਂ, ਜਿਹੜਾ ਮਰਜ਼ੀ ਅਸੀਂ ਨਾਮ ਜਪ ਸਕਦੇ ਹਾਂ, ਬੰਦਗੀ ਕਰ ਸਕਦੇ ਹਾਂ, ਗੁਰੂ ਧਾਰਨ ਕਰ ਸਕਦੇ ਹਾਂ। ਸੱਚਾ ਪਾਤਸ਼ਾਹ ਸਾਡਾ ਸ਼ਬਦ ਗੁਰੂ ਹੈ। ਸਤਿਗੁਰੂ ਨੇ ਸਾਨੂੰ ਇਸ ਗੁਲਾਮੀ ਦੀਆਂ ਜੰਜੀਰਾਂ ਤੋੜ ਕੇ ਸਾਨੂੰ ਬਾਹਰ ਕੱਢਿਆ ਭਗਤਾਂ ਨੇ। ਉਹ ਸਮਾਂ ਦੇਖੋ ਕਿੰਨਾ ਕਠਿਨਾਈ ਵਾਲਾ ਸਮਾਂ ਗੁਜ਼ਰਿਆ ਭਗਤਾਂ ਤੋਂ। ਭਗਤਾਂ ਨੇ ਬੰਦਗੀ ਕੀਤੀ, ਚੋਰੀ ਗੁਰੂ ਧਾਰਨ ਕਰਨਾ, ਸੱਚਾ ਕੰਮ ਕਰਨ ਵਾਸਤੇ, ਸੱਚਾਈ ਤੇ ਚੱਲਣ ਵਾਸਤੇ, ਧਰਮੀ ਬਣਨ ਵਾਸਤੇ, ਗੁਰੂ ਧਾਰਨ ਕਰਨ ਵਾਸਤੇ ਵੀ ਚੋਰੀ ਕਰਨਾ ਪੈਂਦਾ ਸੀ ਸਭ ਕੁਝ। ਜੇ ਪਤਾ ਲੱਗ ਜਾਂਦਾ ਤੇ ਸਜ਼ਾ ਮਿਲਦੀ ਸੀ। ਭਗਤ ਨਾਮਦੇਵ ਜੀ ਬੰਦਗੀ ਕਰਦੇ ਹਨ, ਭਗਤੀ ਕਰਦੇ ਹਨ। ਇਸੇ ਤਰ੍ਹਾਂ ਭਗਤ ਰਵਿਦਾਸ ਜੀ ਨੂੰ ਬੜਾ ਰੋਕਿਆ ਗਿਆ। ਉਹਨਾਂ ਦੇ ਗੁਰੂ ਹੋਏ ਰਾਮਾਨੰਦ ਜੀ। ਤੇ ਸੰਗਤ ਜੀ ਉਹ ਵੀ ਚੋਰੀ ਉਪਦੇਸ਼ ਲੈਂਦੇ ਲਿਆ, ਉਹਨਾਂ ਨੇ ਗੁਰੂ ਧਾਰਨ ਕੀਤਾ ਰਵਿਦਾਸ ਜੀ ਨੇ। ਤੇ ਉਹਨਾਂ ਨੂੰ ਵੀ ਦੇਖੋ ਦੁੱਖ ਭੋਗਣੇ ਪਏ, ਸਜ਼ਾ ਭੁਗਤਣੀ ਪਈ, ਬੜਾ ਕਸ਼ਟ ਸਹਿਣਾ ਪਿਆ। ਭਾਵੇਂ ਕਿ ਅੱਜ ਸਾਨੂੰ ਉਹਨਾਂ ਨੇ ਆਜ਼ਾਦੀ ਬਖਸ਼ੀ, ਉਹਨਾਂ ਦੀਆਂ ਕਮਾਈਆਂ ਹਨ, ਉਹਨਾਂ ਭਗਤਾਂ ਦੇ, ਸਤਿਗੁਰਾਂ ਦੇ ਪੂਰਨੇ ਪਾਏ ਹੋਏ, ਜਿਨ੍ਹਾਂ ਨੇ ਆਪ ਕਸਵੱਟੀ ਤੇ ਚੱਲ ਕੇ, ਕਠਿਨਾਈ ਰਸਤੇ ਤੇ ਚੱਲ ਕੇ, ਪੈਂਡੇ ਤੇ ਚੱਲ ਕੇ, ਪੰਥ ਤੇ ਚੱਲ ਕੇ ਸਾਨੂੰ ਸੁੱਖ ਬਖਸ਼ੇ। ਪਰ ਉਦੋਂ ਸਮਾਂ ਐਸਾ ਨਹੀਂ ਸੀ ਕਿ ਘਰ ਬੈਠ ਕੇ ਅਸੀਂ ਨਾਮ ਜਪ ਲਈਏ। ਜਿਹੜਾ ਮਰਜ਼ੀ ਨਾਮ ਜਪ ਸਕਦਾ ਸੀ, ਗੁਰੂ ਧਾਰਨ ਕਰ ਸਕਦਾ ਸੀ, ਸਿੱਖਿਆ ਲੈ ਸਕਦਾ ਸੀ। ਆਮ ਗਰੀਬ ਲੋਕਾਂ ਨੂੰ ਦੇਖੋ ਪੜ੍ਹਾਈ ਤੋਂ ਵੀ ਵਾਂਝੇ ਰੱਖਿਆ ਜਾਂਦਾ ਸੀ ਕਿ ਪੜ੍ਹ ਲਿਖ ਨਾ ਜਾਣ। ਇਹ ਨੀਤੀ ਸੀ, ਇਹ ਬ੍ਰਾਹਮਣ ਲੋਕਾਂ ਦੀ ਨੀਤੀ ਸੀ ਕਿ ਇਹ ਲੋਕ ਪੜ੍ਹ ਲਿਖ ਗਏ, ਫਿਰ ਸਾਨੂੰ ਕਿਸੇ ਨੇ ਪੁੱਛਣਾ ਨਹੀਂ। ਇਹਨਾਂ ਨੇ ਆਪੀ ਗ੍ਰੰਥ ਪੜ੍ਹ ਕੇ ਇਹਨਾਂ ਨੂੰ ਪਤਾ ਲੱਗ ਜਾਣਾ ਕਿ ਇਹ ਦੁਰਵਰਤੋਂ ਕਰਦੇ ਹਨ।
ਇਸ ਕਰਕੇ ਛੋਟੀ ਬਰਾਦਰੀ, ਛੋਟੇ ਲੋਕਾਂ ਨੂੰ ਪੜ੍ਹਾਈ ਵੀ ਨਹੀਂ ਸੀ ਕਰਨ ਦਿੱਤੀ ਜਾਂਦੀ, ਗੁਲਾਮ ਬਣਾ ਕੇ ਰੱਖਿਆ ਜਾਂਦਾ ਸੀ। ਲੋਕ ਇਹ ਆਪਣੇ ਘਰਾਂ ਵਿੱਚ ਕੰਮ ਕਰਾਉਂਦੇ ਸੀ, ਗੁਲਾਮ ਬਣਾਉਂਦੇ ਸੀ। ਤੇ ਬ੍ਰਾਹਮਣ ਜਿਹੜਾ ਉਹ ਸਭ ਤੋਂ ਉੱਚਾ ਅਖਵਾਉਂਦਾ ਸੀ। ਛੱਤਰੀ ਲੋਕ, ਬ੍ਰਾਹਮਣ ਲੋਕ ਇਹ ਆਪਣੇ ਆਪ ਨੂੰ ਵੱਡੇ ਸਮਝਦੇ ਸੀ। ਆਮ ਜਾਤਾਂ ਪਾਤਾਂ ਬਰਾਦਰੀਆਂ ਦੇ ਵਿੱਚ ਲੋਕ ਵੰਡੇ ਹੋਏ, ਆਪੋ ਆਪਣਾ ਕੰਮ ਕਰ ਸਕਦੇ ਸੀ, ਦੂਜਾ ਕੰਮ ਨਹੀਂ ਸੀ ਕਰ ਸਕਦੇ। ਜਿਵੇਂ ਭਗਤ ਰਵਿਦਾਸ ਜੀ ਚਮੜੇ ਦਾ ਕੰਮ ਕਰਦੇ ਸੀ, ਇਸੇ ਤਰ੍ਹਾਂ ਨਾਮਦੇਵ ਜੀ, ਭਗਤ ਕਬੀਰ ਸਾਹਿਬ ਜੀ ਖੱਡੀਆਂ ਦਾ ਕੰਮ ਕਰਦੇ ਸੀ, ਕੱਪੜਾ ਉਣਦੇ ਸੀ। ਨਾਮਦੇਵ ਜੀ ਕੱਪੜੇ ਸੀਂਦੇ ਸੀ, ਕੱਪੜੇ ਨੂੰ ਰੰਗ ਚਾੜ੍ਹਦੇ ਸੀ। ਐਵੇਂ ਆਣ ਕੇ ਉਹ ਬ੍ਰਾਹਮਣ ਜੀ ਬਹਿਸਬਾਜ਼ੀ ਕਰਦੇ ਹਨ, ਕਹਿੰਦੇ ਤੁਹਾਡਾ ਕੰਮ ਤਾਂ ਕੱਪੜੇ ਸੀਣਾ, ਕੱਪੜੇ ਉਣਨਾ ਹੈ ਜਾਂ ਰੰਗ ਚਾੜ੍ਹਨਾ, ਤੁਸੀਂ ਆਪਣਾ ਧੰਦਾ ਕੰਮ ਕਿਉਂ ਛੱਡਦੇ ਹੋ? ਕਹਿੰਦੇ ਤੁਸੀਂ ਐਵੇਂ ਨਾਮ ਭਗਤੀ ਕਰਕੇ ਲੋਕਾਂ ਨੂੰ ਮਗਰ ਲਾਉਂਦੇ ਹੋ, ਕਿਉਂਕਿ ਜਦੋਂ ਕੋਈ ਭਗਤ ਗੁਰਮੁਖ ਜਨ ਬੰਦਗੀ ਕਰਦਾ ਹੈ ਨਾ, ਹੀਰਾ ਹੋਵੇ, ਜਵਾਹਰਾਤ ਹੋਏ, ਤੇ ਉਹਦੀ ਚਮਕ ਤੋਂ ਉਹਦਾ ਪਤਾ ਲੱਗ ਹੀ ਜਾਂਦਾ ਹੈ। ਉਹਦੀ ਚਮਕ ਨੂੰ ਕੋਈ ਨਹੀਂ ਰੋਕ ਸਕਦਾ, ਉਹ ਲੁਕ ਛਿਪ ਕੇ ਨਹੀਂ ਰਹਿ ਸਕਦਾ। ਇਸੇ ਤਰ੍ਹਾਂ ਹੀ ਭਗਤ ਜਨ, ਗੁਰਮੁਖ ਜਨ ਲੁਕ ਛਿਪ ਕੇ ਜਿੰਨਾ ਮਰਜ਼ੀ ਰਹਿਣ, ਉਹ ਉਘੜ ਹੀ ਜਾਂਦੇ ਹਨ। ਸਾਹਮਣੇ ਪ੍ਰਕਾਸ਼ ਆ ਜਾਂਦਾ, ਸੂਰਜ ਦਾ ਪ੍ਰਕਾਸ਼ ਨੂੰ ਕੋਈ ਰੋਕ ਨਹੀਂ ਸਕਦਾ, ਕਮਰੇ 'ਚ ਬੰਦ ਨਹੀਂ ਕਰ ਸਕਦਾ। ਇਸੇ ਤਰ੍ਹਾਂ ਬਾਣੀ ਦਾ ਜਿਹੜਾ ਪ੍ਰਕਾਸ਼ ਹੈ, ਨਾਮ ਜਪਣ ਵਾਲੀਆਂ ਰੂਹਾਂ, ਉਹਨਾਂ ਦਾ ਪ੍ਰਕਾਸ਼ ਇੱਕ ਦਿਨ ਬਾਹਰ ਆਈ ਜਾਂਦਾ। ਇਸੇ ਤਰ੍ਹਾਂ ਨਾਮਦੇਵ ਜੀ ਦਾ ਜਦੋਂ ਪਤਾ ਲੱਗਾ, ਉਦੋਂ ਆਮ ਲੋਕ ਉਹਨਾਂ ਦੇ ਚਰਨਾਂ ਵਿੱਚ ਆਉਣ ਲੱਗੇ, ਜਿਵੇਂ ਭਗਤ ਕਬੀਰ ਸਾਹਿਬ ਜੀ ਕੋਲ ਆਉਂਦੇ ਸੀ, ਰਵਿਦਾਸ ਜੀ ਕੋਲ ਆਉਂਦੇ ਸੀ ਲੋਕ, ਉਹਨਾਂ ਦੇ ਵੀ ਆਣ ਕੇ ਸੇਵਕ ਬਣੇ। ਇਸੇ ਤਰ੍ਹਾਂ ਭਗਤ ਕਬੀਰ ਸਾਹਿਬ ਜੀ ਦੇ ਵੀ ਸੇਵਕ ਬਣੇ। ਇਹ ਚੀਜ਼ ਨੂੰ ਦੇਖ ਕੇ ਬ੍ਰਾਹਮਣ ਲੋਕ ਸੜਿਆ ਕਰਦੇ ਸੀ। ਨਾਮਦੇਵ ਜੀ ਨੂੰ ਰੋਕਣ ਲੱਗੇ, ਕਹਿੰਦੇ ਤੁਸੀਂ ਕੱਪੜੇ ਸੀਆ ਕਰੋ, ਇਹ ਕੰਮ ਛੱਡ ਦਿਓ, ਤੁਸੀਂ ਬੰਦਗੀ ਕਰਦੇ ਹੋ, ਭਜਨ ਕਰਦੇ ਹੋ, ਭਗਤ ਬਣੇ ਹੋ ਤੁਸੀਂ। ਕਹਿੰਦੇ ਤੁਹਾਡੇ ਕੋਲ ਹੋਰ ਵੀ ਲੋਕ ਆਉਂਦੇ ਹਨ, ਕਿ ਇਹ ਮਰਜ਼ਾਦਾ ਤੋਂ ਉਲਟ ਹੈ। ਉਹਨਾਂ ਦਾ ਕਹਿਣਾ ਸੀ ਬ੍ਰਾਹਮਣ ਲੋਕਾਂ ਦਾ ਕਿ ਮਰਜ਼ਾਦਾ ਨਹੀਂ ਹੈ ਕਿ ਤੁਸੀਂ ਨਾਮ ਜਪੋ, ਭਗਤ ਬਣ ਸਕਦੇ ਹੋ, ਤੁਸੀਂ ਗੁਰੂ ਦੇ ਪਰਮਾਤਮਾ ਦੇ ਸੇਵਕ ਬਣ ਸਕਦੇ ਹੋ। ਨਹੀਂ, ਤੁਸੀਂ ਤੁਹਾਡਾ ਧੰਦਾ ਹੈ, ਤੁਸੀਂ ਕੰਮ ਕਰੋ, ਲਲਾਰੀ ਦਾ ਕੰਮ ਕਰੋ, ਕੱਪੜੇ ਸੀਓ। ਉੱਥੇ ਜਵਾਬ ਸੀ ਦੇਖੋ ਭਗਤ ਨਾਮਦੇਵ ਜੀ ਦਾ, ਕਰਾਰਾ ਜਵਾਬ ਸੀ ਉਸ ਲੋਕਾਂ ਨੂੰ, ਬ੍ਰਾਹਮਣਾਂ ਨੂੰ। ਤੇ ਭਗਤ ਜੀ ਫਿਰ ਇਹ ਸ਼ਬਦ ਉਚਾਰਨ ਕਰਦੇ ਹਨ, ਭਗਤ ਨਾਮ ਜੀ, ਮਨ ਮੇਰੋ ਗੱਜ ਜਿਹਵਾ ਮੇਰੀ ਕਾਤੀ। ਕਹਿੰਦੇ ਬ੍ਰਾਹਮਣ ਜੀ, ਮਨ ਮੇਰਾ ਗੱਜ ਹੈ, ਮੈਨੂੰ ਬਾਹਰੋਂ ਕੱਪੜੇ ਸੀਣ ਦੀ ਲੋੜ ਨਹੀਂ। ਜਿਵੇਂ ਦੇਖੋ ਗੁਰੂ ਨਾਨਕ ਮਹਾਰਾਜ ਨੇ ਕਹਿਤਾ ਨਾ, ਪਿਤਾ ਕਾਲੂ ਜੀ ਨੇ, ਪੂਜਨੀਕ ਪਿਤਾ ਕਾਲੂ ਜੀ ਨੇ ਜਦੋਂ ਕਿਹਾ ਗੁਰੂ ਨਾਨਕ ਮਹਾਰਾਜ ਜੀ ਨੂੰ, ਕਹਿੰਦੇ ਆਪਣਾ ਕੰਮ ਹੈ, ਆਪਣੇ ਕੋਲ ਜਾਇਦਾਦ ਹੈ ਬਹੁਤ ਜ਼ਿਆਦਾ।
ਜਾਇਦਾਦ ਹੈ, ਪੈਲੀ ਸੀ, ਕਿਉਂਕਿ ਮਹਿਤਾ ਕਾਲੂ ਜੀ ਪਟਵਾਰੀ ਸਨ। ਪਟਵਾਰੀ ਸਨ ਉਸ ਇਲਾਕੇ ਦੇ, ਜਿਨ੍ਹਾਂ ਦਾ ਬਹੁਤ ਵਧੀਆ ਕੰਮ ਸੀ, ਜਾਇਦਾਦ, ਜ਼ਮੀਨ ਜਾਇਦਾਦ ਵੀ ਸੀ। ਤੇ ਮਹਿਤਾ ਕਾਲੂ ਜੀ ਗੁਰੂ ਨਾਨਕ ਮਹਾਰਾਜ ਨੂੰ ਕਹਿੰਦੇ ਹਨ, ਸੁਪੁੱਤਰ ਨੂੰ ਕਹਿੰਦੇ, ਆਪਣੇ ਘਰ ਸਭ ਕੁਛ ਹੈ, ਜ਼ਮੀਨ ਹੈ, ਬੇਟਾ ਤੂੰ ਖੇਤੀ ਕਰਿਆ ਕਰ। ਤੇ ਮਹਾਰਾਜ ਜੀ ਨੇ ਅੱਗੋਂ ਬਚਨ ਕੀਤੇ ਸੀ। ਸਤਿਗੁਰੂ ਜੀ ਕਹਿੰਦੇ, ਮਨ ਹਾਲੀ ਕਰਸਾਣੀ ਕਰਨੀ, ਸਰਮ ਪਾਣੀ ਤਨ ਖੇਤ, ਨਾਮ ਬੀਜ ਸੰਤੋਖ ਸੁਹਾਗਾ, ਰੱਖ ਗਰੀਬੀ ਵੇਸ। ਸਤਿਗੁਰੂ ਜੀ ਚਾਰ ਕੰਮਾਂ ਦੀ ਇਸ ਸ਼ਬਦ ਵਿੱਚ ਉਦਾਹਰਨ ਲੈਂਦੇ ਹਨ ਗੁਰੂ ਨਾਨਕ ਪਾਤਸ਼ਾਹ। ਉੱਥੇ ਮਹਿਤਾ ਕਾਲੂ ਜੀ ਨੂੰ ਜਵਾਬ ਦਿੱਤਾ ਸਤਿਗੁਰਾਂ ਨੇ, ਪਿਤਾ ਜੀ ਨੂੰ। ਇਸ ਤਰ੍ਹਾਂ ਨਹੀਂ ਜਵਾਬ ਦਿੱਤਾ ਕਿ ਮੁੜ ਕੇ ਜਵਾਬ ਦਿੰਦੇ ਸੀ। ਉਹ ਸੱਤ ਬਚਨ ਕਹਿੰਦੇ ਸੀ, ਹੱਥ ਜੋੜ ਕੇ ਪਿਤਾ ਦਾ ਸਤਿਕਾਰ ਕਰਦੇ ਸੀ ਗੁਰੂ ਨਾਨਕ ਪਾਤਸ਼ਾਹ। ਤਾਂ ਹੀ ਮਹਿਤਾ ਕਾਲੂ ਜੀ ਜਦੋਂ ਸੌਦਾ ਕਰਨ ਗਏ, ਮਾਇਆ ਦਿੱਤੀ ਕਿ ਤੁਸੀਂ ਹੁਣ ਦੁਕਾਨ ਕਰ ਲਓ ਜੀ, ਹੋਰ ਕੰਮ ਨਹੀਂ ਕਰਨਾ। ਮੈਸਾਂ ਖੋਲ੍ਹੀਆਂ, ਮੱਝਾਂ ਖੋਲ੍ਹੀਆਂ, ਉਹ ਵੀ ਤੁਸੀਂ ਕਿਸੇ ਦੇ ਖੇਤ 'ਚ ਵਾੜਤੀਆਂ ਤੇ ਲਾਂਭਾ ਮਿਲਿਆ, ਤੁਸੀਂ ਦੁਕਾਨ ਹੀ ਕਰ ਲਓ, ਵਪਾਰ ਹੀ ਕਰ ਲਓ। ਤੇ 20 ਰੁਪਏ ਦਾ ਸੌਦਾ ਕਰਨ ਵਾਸਤੇ 20 ਰੁਪਏ ਬਹੁਤ ਕੀਮਤੀ ਹੁੰਦੇ ਸੀ ਉਸ ਟਾਈਮ। ਤੇ ਉਹ 20 ਰੁਪਏ ਵੀ ਭੁੱਖੇ ਨੰਗੇ ਸਾਧੂਆਂ ਨੂੰ ਭੋਜਨ ਛਕਾਤਾ। ਰਸਤੇ ਵਿੱਚ ਜਾਂਦੇ ਹੋਏ ਸਾਧੂ ਮਿਲ ਗਏ, ਜਿਨ੍ਹਾਂ ਨੇ ਦੇਖਿਆ ਕਿ ਇਹਨਾਂ ਦੇ ਤਨ ਤੇ ਕੱਪੜਾ ਨਹੀਂ, ਕਈ ਦਿਨਾਂ ਦੇ ਭੁੱਖੇ ਬੈਠੇ ਹਨ। ਤੇ ਮਹਾਰਾਜ ਕਹਿੰਦੇ, ਇਸ ਤੋਂ ਵਧੀਆ ਕਿਹੜਾ ਵਪਾਰ ਹੈ? ਸਤਿਗੁਰਾਂ ਨੇ ਉਹ ਜਿੰਨਾ ਰਾਸ਼ਨ ਲੈ ਕੇ ਹੋਏ ਸੀ, ਉਹ ਸਾਧੂਆਂ ਵਿੱਚ ਵੰਡਤਾ ਗੁਰੂ ਨਾਨਕ ਮਹਾਰਾਜ ਨੇ। ਤੇ ਉਹਨਾਂ ਨੂੰ ਰਜਾ ਕੇ ਆਪ ਘਰ ਆ ਗਏ। ਮਹਿਤਾ ਕਾਲੂ ਜੀ ਨੇ ਗੁੱਸੇ ਵਿੱਚ ਆਣ ਕੇ ਚਪੇੜ ਮਾਰੀ ਮੂੰਹ ਤੇ। ਗੁਰੂ ਨਾਨਕ ਮਹਾਰਾਜ ਜੀ ਦੇ ਚਪੇੜ ਮਾਰਤੀ, ਗੁੱਸਾ ਬਹੁਤ ਚੜ੍ਹਿਆ ਕਿ ਜੋ ਵੀ ਦਿੰਦੇ ਆ ਬਾਹਰ ਛੱਡ ਆਉਂਦੇ ਹਨ। ਕੱਪੜੇ ਲਾਹ ਕੇ ਵੀ ਦੇ ਦਿੰਦੇ ਸੀ ਮਹਾਰਾਜ ਕਈ ਵਾਰੀ। ਘਰੋਂ ਕੱਪੜੇ ਪਾ ਕੇ ਜਾਣੇ ਤੇ ਜੇ ਕਿਸੇ ਨੰਗੇ ਨੂੰ ਪੈਰਾਂ ਤੋਂ ਨੰਗਾ ਦੇਖਣਾ ਜਾਂ ਸਰੀਰ ਤੋਂ ਨੰਗਾ ਦੇਖਣਾ, ਕੋਈ ਬ੍ਰਾਹਮਣ, ਕੋਈ ਗਰੀਬ, ਤੇ ਉਹਨੂੰ ਕੱਪੜੇ ਪਵਾਉਂਦੇ ਸੀ। ਆਪਣੇ ਬਸਤਰ ਲਾਹ ਕੇ ਦੇ ਦੇਣੇ, ਆਪਣੇ ਪੈਰਾਂ ਤੋਂ ਜੁੱਤੀ ਲਾਹ ਕੇ ਦੇ ਦੇਣੀ। ਛੇਵੇਂ ਪਾਤਸ਼ਾਹ ਵੀ ਇਸੇ ਤਰ੍ਹਾਂ ਹੀ ਕਰਦੇ ਸੀ। ਉਹਨਾਂ ਵੀ ਬਚਪਨ 'ਚ ਜਾਣਾ, ਆਪਣੇ ਕੱਪੜੇ ਸੋਹਣੇ ਬਸਤਰ ਲਾਹ ਕੇ ਬਾਹਰ ਦੇ ਆਉਣੇ। ਤੇ ਮਾਤਾ ਜੀ ਨੇ ਝਿੜਕਣਾ, ਤੇ ਕੰਗਣਾ ਤੱਕ ਮਹਾਰਾਜ ਜੀ ਲਾਹ ਕੇ ਦੇ ਆਏ। ਪੈਰਾਂ ਦੇ ਤਿੱਲੇਦਾਰ ਜੁੱਤੀ, ਮਹਿੰਗੀ ਜੁੱਤੀ ਪਾਣੀ ਮਹਾਰਾਜ ਖੇਡਦੇ ਖੇਡਦੇ ਬੱਚਿਆਂ ਨੂੰ ਪਵਾਉਣੀ। ਤੇ ਸੁਭਾਅ ਸੀ ਸਤਿਗੁਰਾਂ ਦਾ ਕਿ ਗਰੀਬਾਂ ਅਨਾਥਾਂ ਦੀ ਸੇਵਾ ਕਰਨੀ। ਇਸੇ ਤਰ੍ਹਾਂ ਹੀ ਗੁਰੂ ਨਾਨਕ ਮਹਾਰਾਜ ਜੀ ਜੋ ਦਿੰਦੇ ਸੀ, ਪਿਤਾ ਬਾਹਰ ਵੰਡ ਆਉਂਦੇ ਸੀ। ਤੇ ਚਪੇੜ ਮਾਰੀ ਤੇ ਮਹਾਰਾਜ ਜੀ ਨੇ ਨੀਵੀਂ ਪਾ ਲਈ। ਤੇ ਅੱਜ ਦਾ ਮਨੁੱਖ ਹੁੰਦਾ, ਅੱਜ ਦਾ ਆਪਾਂ ਨੂੰ ਪਤਾ ਸਾਡੇ ਬੱਚੇ ਕਿੰਨੀ ਕੁ ਸਾਡੇ ਤੋਂ ਮਾਰ ਖਾਂਦੇ ਹਨ। ਤੇ ਉਹ ਸਮਾਂ ਵਧੀਆ ਸੀ ਤੇ ਪਿਤਾ ਜੀ ਅੱਗੋਂ ਬੋਲੇ ਨਹੀਂ, ਨੀਵੀਂ ਪਾ ਕੇ ਖੜ੍ਹ ਗਏ। ਪਿਤਾ ਜੀ ਨੇ ਚਪੇੜ ਵੀ ਮਾਰੀ ਤੇ ਕੋਈ ਗੁੱਸਾ ਨਹੀਂ ਕੀਤਾ।
ਹੱਥ ਜੁੜੇ ਹੋਏ ਨੇ ਮਹਾਰਾਜ ਦੇ। ਕਹਿੰਦੇ ਮਹਾਰਾਜ ਪਿਤਾ ਜੀ ਬਾਹਰ ਨੰਗੇ ਭੁੱਖੇ ਸਾਧੂ ਬੈਠੇ ਸੀ ਤੇ ਸਾਨੂੰ ਲੱਗਿਆ ਕਿ ਇਹ ਇਹਨਾਂ ਤੋਂ ਵੱਡਾ ਕਿਹੜਾ ਵਪਾਰ ਹੈ, ਅਸੀਂ ਉਹਨਾਂ ਦੀ ਪੇਟ ਪੂਜਾ ਕਰਵਾਤੀ, ਧਨ ਵੰਡਤਾ, ਤੁਹਾਡੀ ਮਰਜ਼ੀ ਹੁਣ ਜੋ ਤੁਸੀਂ ਕਹਿੰਦੇ ਹੋ ਠੀਕ ਹੈ। ਤੇ ਸੰਗਤ ਜੀ ਉਸੇ ਤਰ੍ਹਾਂ ਮਹਾਰਾਜ ਜੀ ਕਦੀ ਬੋਲੇ ਨਹੀਂ ਸੀ ਪਿਤਾ ਜੀ ਦੇ ਅੱਗੋਂ। ਆਪਣੇ ਪਿਤਾ ਮਹਿਤਾ ਕਾਲੂ ਜੀ ਦਾ ਬਹੁਤ ਸਤਿਕਾਰ ਕਰਦੇ ਸੀ, ਭਾਵੇਂ ਮਾਰ ਵੀ ਖਾ ਲਈ ਫਿਰ ਵੀ ਦੋ ਬਚਨ ਨਹੀਂ ਬੋਲੇ ਪਿਤਾ ਜੀ ਅੱਗੋਂ। ਤੇ ਇਸੇ ਤਰ੍ਹਾਂ ਦੇਖੋ ਉਹਨਾਂ ਦਾ ਪ੍ਰਚਾਰ ਦਾ ਬਚਪਨ ਤੋਂ ਹੀ ਸੁਭਾਅ ਸੀ, ਪ੍ਰਚਾਰ ਕਿਸੇ ਨਾ ਕਿਸੇ ਢੰਗ ਨਾਲ ਧਰਮ ਦਾ ਪ੍ਰਚਾਰ, ਸੱਚੀ ਸਿੱਖਿਆ ਨੂੰ ਵੰਡਣਾ ਲੋਕਾਂ ਦੇ ਵਿੱਚ, ਕਿਰਤੀ ਦਸਾਂ ਨੌਆਂ ਦੀ ਕਿਰਤ ਅਤੇ ਜੇਬਾਂ ਨਾਲ ਕਿਰਤ ਨਹੀਂ, ਉਹ ਮਾਲਕ ਦਾ ਗੁਣ ਗਾਣੇ। ਇਸੇ ਤਰ੍ਹਾਂ ਨਾਮਦੇਵ ਜੀ ਜਵਾਬ ਦਿੰਦੇ ਨੇ, ਭਗਤ ਨਾਮਦੇਵ ਜੀ ਕਹਿੰਦੇ ਭਾਈ ਸੰਸਾਰੀ ਕੰਮ ਤਾਂ ਅਸੀਂ ਛੱਡ ਸਕਦੇ ਹਾਂ, ਸਾਡਾ ਅੰਦਰੋਂ ਜਿਹੜਾ ਮਨ ਜੁੜਿਆ ਉਹ ਨਹੀਂ ਤੁਸੀਂ ਤੋੜ ਸਕਦੇ। ਉਹ ਸਾਡਾ ਮਨ ਹੀ ਗਜ ਬਣਿਆ ਹੋਇਆ ਹੈ। ਗਜ ਦੇ ਨਾਲ ਉਹ ਮੁੰਨਦੇ ਸੀ, ਕੋਈ ਫੀਤਾ ਨਹੀਂ ਸੀ ਹੁੰਦਾ, ਇੰਚੀ ਟੇਪ ਨਹੀਂ ਸੀ ਹੁੰਦਾ, ਗਜ ਹੁੰਦੇ ਸੀ ਲੋਹੇ ਦੇ ਜਾਂ ਲੱਕੜ ਦਾ ਗਜ ਹੁੰਦਾ ਸੀ, ਬਾਅਦ ਚ ਲੋਹੇ ਦੇ ਆ ਗਏ, ਸਟੀਲ ਦੇ ਆ ਗਏ, ਉਹ ਗਜਾਂ ਦੇ ਨਾਲ ਕੱਪੜਾ ਮਿਣਿਆ ਜਾਂਦਾ ਸੀ। ਤੇ ਭਗਤ ਨਾਮਦੇਵ ਜੀ ਕਹਿੰਦੇ ਸਾਡਾ ਮਨ ਗੱਜ ਹੈ, ਮਨ ਮੇਰੋ ਗੱਜ, ਜਿਹਵਾ ਮੇਰੀ ਕਾਤੀ। ਕਾਤੀ ਦਾ ਅਰਥ ਹੁੰਦਾ ਹੈ ਕੈਂਚੀ। ਕਹਿੰਦੇ ਜਿਹਵਾ ਮੇਰੀ ਕੈਂਚੀ ਹੈ, ਮੱਪ ਮੱਪ ਕਾਟੋ ਜਮ ਕੀ ਫਾਸੀ। ਕਹਿੰਦੇ ਅਸੀਂ ਮੱਪ ਨੱਪ ਕੇ ਕੱਟ ਕੱਟ ਕੇ, ਜਿਵੇਂ ਕੱਪੜਾ ਕੱਟਦੀ ਨਾ ਕੈਂਚੀ, ਅਸੀਂ ਔਗਣਾਂ ਨੂੰ ਕੱਟ ਕੱਟ ਕੇ ਜਿਹਵਾ ਰਾਹੀਂ ਨਾਮ ਜਪ ਕੇ ਜਮਾਂ ਦੀ ਫਾਹੀ ਨੂੰ, ਬਾਹਰੋਂ ਲੋਕ ਕੱਪੜਾ ਕੱਟਦੇ ਹਨ, ਇਹ ਅਸੀਂ ਜਮਾਂ ਦੀ ਫਾਹੀ ਦੀ ਰੱਸੀ ਕੱਟਦੇ ਹਾਂ। ਨਾਮਦੇਵ ਜੀ ਕਹਿੰਦੇ ਅਸੀਂ ਨਾਮ ਜਪ ਕੇ ਜਿਹਵਾ ਦੇ ਨਾਲ ਜਮ ਰੂਪੀ ਫਾਹੀ ਨੂੰ ਕੱਟ ਰਹੇ ਹਾਂ। ਕਹਾ ਕਰੋ ਜਾਤੀ ਕਹਿ ਕਰੋ ਪਾਤੀ। ਇਹ ਅਕਸ਼ਰ ਹੈ ਜਿਹੜਾ ਦੋ ਵਾਰੀ ਆਇਆ ਇੱਕ ਲਫ਼ਜ਼ ਦੇ ਵਿੱਚ, ਕਹਾ ਇੱਕ ਕੱਕਾ ਹਾਹੇ ਨੂੰ ਕੰਨਾ ਆਇਆ, ਇਹਨੂੰ ਵੀ ਕਹਾ ਬੋਲਣਾ ਥੋੜ੍ਹਾ ਜਿਹਾ ਦੱਬ ਕੇ। ਗੁਰਬਾਣੀ ਵਿੱਚ ਲਫ਼ਜ਼ ਜਦੋਂ ਆਉਂਦਾ ਕਈ ਜਗ੍ਹਾ ਤੇ ਹਾਹੇ ਨੂੰ ਕੰਨਾ ਵੀ ਆ ਜਾਂਦਾ ਤੇ ਕਈ ਜਗ੍ਹਾ ਤੇ ਕੰਨੇ ਤੋਂ ਬਿਨਾਂ ਵੀ ਹੁੰਦਾ ਕੱਕਾ ਹਾਹਾ। ਤੇ ਇੱਥੇ ਕੱਕਾ ਹਾਹੇ ਨੂੰ ਕੰਨਾ ਹੈ ਪਹਿਲੋਂ ਸ਼ੁਰੂ 'ਚ, ਦੂਜੀ ਵਾਰ ਕੱਕਾ ਹਾਹਾ ਹੈ, ਲਫ਼ਜ਼ ਇੱਕੋ ਹੀ ਹੈ ਦੋਵੇਂ, ਪਰ ਇਹਨੂੰ ਆਪਾਂ ਧਿਆਨ ਨਾਲ ਪੜ੍ਹਨਾ। ਪਹਿਲਾ ਲਫ਼ਜ਼ ਹੈ ਜਿਹੜਾ ਕਹਾ, ਉਹਨੂੰ ਲੰਬਾ ਕਰਕੇ ਬੋਲਣਾ ਹਾਹਾ ਲਾ ਕੇ। ਦੂਜਾ ਕਹਾ ਹੈ, ਉਹਨੂੰ ਪੋਲਾ ਬੋਲਣਾ, ਉੱਥੇ ਹਾਹਾ ਕੱਟਿਆ ਜਾਏਗਾ ਆਪਣੇ ਆਪ। ਜਦੋਂ ਪੋਲਾ ਬੋਲਾਂਗੇ ਤੇ ਹਾਹਾ ਕੱਕਾ ਹਾਹਾ ਕਹਾ ਬਣ ਜਾਏਗਾ। ਤੇ ਕਹਾ ਹੈ, ਪਹਿਲਾ ਅਕਸ਼ਰ ਕਹਾ ਹੈ, ਕਹਾ ਕਰੋ ਜਾਤੀ ਕਹਾ ਕਰੋ ਪਾਤੀ, ਰਾਮ ਕੋ ਨਾਮ ਜਪੋ ਦਿਨ ਰਾਤੀ। ਭਗਤ ਜੀ ਰਹਾਉ ਦੀ ਪੰਕਤੀ ਵਿੱਚ ਕੇਂਦਰੀ ਭਾਵ ਪ੍ਰਗਟ ਕਰਦੇ ਹਨ। ਕਹਿੰਦੇ ਕੀ ਕੀਤਾ ਜਾਵੇ? ਭਗਤ ਜੀ ਕਹਿੰਦੇ ਸਾਡਾ ਤੇ ਕੋਈ ਜਾਤੀ ਨਾਲ ਲੈਣ ਦੇਣ ਨਹੀਂ। ਬ੍ਰਾਹਮਣ ਜੀ ਤੁਸੀਂ ਜਾਤ ਦੇ ਢੋਲ ਵਜਾ ਰਹੇ ਹੋ, ਜਾਤ ਦੇ ਹਿੰਗਤਾ ਦੇ ਵਿੱਚ ਤੁਸੀਂ ਰੌਲਾ ਪਾਈ ਜਾਂਦੇ ਹੋ, ਪਰ ਸਾਡਾ ਤਾਂ ਕੋਈ ਜਾਤ ਬਰਾਦਰੀ ਨਾਲ ਕੋਈ ਦੇਣ ਲੈਣ ਵਾਸਤਾ ਹੀ ਨਹੀਂ ਹੈ। ਨਾਮਦੇਵ ਜੀ ਕਹਿੰਦੇ ਆ, ਕਹਿੰਦੇ ਸਾਡਾ ਤਾਂ ਮਨ ਉਹਦਾ ਮੁਰੀਦ ਹੋ ਗਿਆ ਮਾਲਕ ਦਾ, ਪ੍ਰਭੂ ਦਾ। ਪਹਿਲੋਂ ਕਹਿ ਰਹੇ ਸੀ ਨਾ ਬੀਠਲ, ਬੀਠਲ ਦੇ ਚਰਨਾਂ ਵਿੱਚ ਸਾਡਾ ਮਨ ਜਪਣ ਲਈ ਭਗਤ ਜੀ ਕਹਿੰਦੇ ਜਮਾਂ ਦੀ ਫਾਹੀ ਕੱਟ ਰਿਹਾ ਮਨ ਜਿਹੜਾ ਉਹ ਨਾਮ ਜਪ ਜਪ ਕੇ, ਜਿਹਬਾ ਜਿਹੜੀ ਉਹ ਨਾਮ ਜਪ ਕੇ ਸਫਾਈ ਨੂੰ ਕੱਟ ਰਹੀ ਹੈ। ਕਹਾ ਕਰੋ, ਤੁਸੀਂ ਕੀ ਕਹੀ ਜਾਂਦੇ ਹੋ? ਭਗਤ ਜੀ ਕਹਿੰਦੇ ਤੁਸੀਂ ਕੀ ਬੋਲ ਬੋਲ ਰਹੇ ਹੋ, ਕੀ ਕਹਿ ਰਹੇ ਹੋ, ਮੈਨੂੰ ਕੁਝ ਸਮਝ ਨਹੀਂ ਲੱਗਦੀ। ਕਹਿੰਦੇ ਜਾਤੀ ਦਾ ਕੋਈ ਮੇਰੇ ਨਾਲ ਲੈਣ ਦੇਣ ਨਹੀਂ, ਹੁਣ ਸਾਡੀ ਜਾਤ ਬਰਾਦਰੀ ਸਭ ਕੁਝ ਖਤਮ ਹੋ ਚੁੱਕਾ ਹੈ। ਪਹਿਲੋਂ ਸੀ ਜਿੰਨਾ ਚਿਰ ਅਸੀਂ ਕੱਪੜੇ ਸੀਂਦੇ ਸੀ, ਰੰਗਣ ਰੰਗਦੇ ਸੀ, ਕਹਿੰਦੇ ਉਦੋਂ ਲੋਕ ਕਹਿੰਦੇ ਸੀ ਨਾਮਦੇਵ ਜੀ ਜਾਤ ਕਰਕੇ ਆਵਾਜ਼ ਮਾਰਦੇ, ਤੁਸੀਂ ਭਾਵੇਂ ਜਿੰਨਾ ਮਰਜ਼ੀ ਰੌਲਾ ਪਾਈ ਜਾਓ, ਬੁਲਾਈ ਜਾਓ। ਜਿਵੇਂ ਦੇਖੋ ਭਗਤ ਕਬੀਰ ਸਾਹਿਬ ਜੀ ਨੂੰ ਪਿੱਛੇ ਕਿਹਾ ਸੀ ਨਾ, ਤੁਸੀਂ ਜਲਾਹੇ ਹੋ, ਉੱਚੀ ਉੱਚੀ ਰੌਲਾ ਪਾਉਂਦਾ ਸੀ ਪੰਡਤ ਬ੍ਰਾਹਮਣ। ਤੇ ਭਗਤ ਦੇਵ ਜੀ ਨਾਮ ਕਬੀਰ ਸਾਹਿਬ ਜੀ ਨੇ ਜਵਾਬ ਦਿੱਤਾ ਸੀ ਕਿ ਵੱਡਾ ਜਲਾਹਾ ਤਾਂ ਅਕਾਲ ਪੁਰਖ ਹੈ ਪ੍ਰਮਾਤਮਾ, ਜਿਹਨੇ ਸਾਰੇ ਜਗਤ ਦਾ ਤਾਣਾ ਤਣਿਆ। ਤੁਸੀਂ ਸਾਨੂੰ ਜਿੰਨਾ ਮਰਜ਼ੀ ਜਲਾਹੇ ਕਹੀ ਜਾਓ, ਪਰ ਅਸੀਂ ਨਾਮ ਜਪਣ ਤੋਂ ਥੋੜਾ ਹਟਾਏ। ਭਗਤ ਜੀ ਕਹਿੰਦੇ ਅਸੀਂ ਤੇ ਉਹਦੇ ਮੁਰੀਦ ਹਾਂ, ਉਹਦੇ ਸੇਵਕ ਹਾਂ ਪ੍ਰਮਾਤਮਾ ਦੇ। ਅਸੀਂ ਤੇ ਛੋਟੇ ਮੋਟੇ ਕੰਮਕਾਰ ਵਾਲੇ ਜਲਾਹੇ ਹਾਂ, ਪ੍ਰਮਾਤਮਾ ਤੇ ਵੱਡਾ ਜਲਾਹਾ ਹੈ ਜਿਹਨੇ ਸੰਸਾਰ ਦੇ ਵਿੱਚ ਤਾਣਾ ਪੇਟਾ ਰਚਿਆ ਹੋਇਆ ਹੈ। ਸਰੀਰਾਂ ਦਾ ਇਹ ਜਗਤ ਵਿੱਚ ਤਾਣਾ ਪੇਟਾ ਲਾਇਆ ਹੋਇਆ, ਅਸਲੀ ਵੱਡਾ ਜਲਾਹਾ ਤਾਂ ਉਹ ਆ, ਉਹਦੇ ਅੱਗੇ ਤੁਸੀਂ ਸਵਾਲ ਕਰ ਲਓ ਜਾ ਕੇ। ਨਾਮਦੇਵ ਜੀ ਵੀ ਜਵਾਬ ਦਿੰਦੇ ਹਨ, ਕਹਿੰਦੇ ਸਾਡੀ ਕੋਈ ਜਾਤ ਹੀ ਨਹੀਂ ਹੈਗੀ, ਹੁਣ ਖਤਮ ਹੋ ਗਈ। ਜਿਵੇਂ ਗੁਰਸਿੱਖ ਦੀ ਕੋਈ ਜਾਤ ਨਹੀਂ ਹੁੰਦੀ, ਜਿਸ ਵੇਲੇ ਅੰਮ੍ਰਿਤ ਛਕਾਇਆ ਜਾਂਦਾ ਸਾਨੂੰ ਚੇਤਾ ਰਹਿਣਾ ਜਾਣਾ, ਅਸੀਂ ਫਿਰ ਵੀ ਉਸੇ ਜਾਤਾਂ ਵਿੱਚ ਫਸੇ ਰਹਿੰਦੇ ਹਾਂ। ਇੱਕ ਬਾਟੇ ਨੂੰ ਅਸੀਂ ਸਾਰੇ ਮੂੰਹ ਲਾਉਂਦੇ ਹਾਂ, ਪੰਜ ਪਿਆਰੇ ਅੰਮ੍ਰਿਤ ਛਕਾਉਂਦੇ ਹਨ ਭਾਈ ਸਾਹਿਬ, ਪੰਜ ਪਿਆਰੇ ਸਾਹਿਬਾਨ। ਉਸ ਵੇਲੇ ਸਾਰਿਆਂ ਨੂੰ ਅੰਮ੍ਰਿਤ ਛਕਾ ਕੇ ਐਂਡ ਤੇ ਜਿਹੜਾ ਬਾਟਾ ਹੁੰਦਾ ਉਹਨੂੰ ਮੂੰਹ ਲਵਾ ਲਿੱਤਾ ਜਾਂਦਾ। ਸਾਰਿਆਂ ਨੇ ਜਿਨ੍ਹਾਂ ਨੇ ਵੀਰਾਂ ਨੇ ਛਕਿਆ ਹੈ, ਸਿੰਘਾਂ ਨੇ, ਉਹਨਾਂ ਨੂੰ ਪਤਾ ਹੋਣਾ ਚਾਹੀਦਾ ਇੱਕ ਬਾਟੇ ਨੂੰ ਮੂੰਹ ਕਿਉਂ ਲਵਾਇਆ ਜਾਂਦਾ। ਉਸ ਦਿਨ ਜਾਤ ਬਰਾਦਰੀ ਖਤਮ ਕਰ ਦਿੱਤੀ ਜਾਂਦੀ ਹੈ ਸਾਡੀ। ਇੱਕੋ ਬਾਟੇ ਨੂੰ ਮੂੰਹ ਲਵਾ ਕੇ ਉਹ ਅੰਮ੍ਰਿਤ ਜਿਹੜਾ ਸਾਰਿਆਂ ਨੂੰ ਪਿਆਇਆ ਜਾਂਦਾ, ਤਾਂ ਹੀ ਪਿਆਇਆ ਜਾਂਦਾ ਕਿ ਜਿੰਨੇ ਖੜੇ ਹਨ ਸਾਰੇ ਅਲੱਗ-ਅਲੱਗ ਬਰਾਦਰੀਆਂ ਦੇ। ਅੰਮ੍ਰਿਤ ਛਕਣ ਵਾਲਿਆਂ 'ਚ ਕੋਈ ਇੱਕ ਬਰਾਦਰੀ ਥੋੜਾ ਹੁੰਦੀ ਹੈ, ਕਈ ਬਰਾਦਰੀਆਂ ਦੇ ਸਿੰਘ ਸਿੱਖਣੀਆਂ ਹੁੰਦੇ ਹਨ, ਬੱਚੇ ਹੁੰਦੇ ਹਨ, ਬਜ਼ੁਰਗ ਹੁੰਦੇ ਹਨ, ਮਾਤਾਵਾਂ ਹੁੰਦੀਆਂ ਹਨ, ਪਰ ਪੰਜ ਪਿਆਰੇ ਉਹ ਬਾਟਾ ਫੜ ਕੇ ਨਾ ਹੱਥ ਦੇ ਵਿੱਚ ਮੂੰਹ ਲਵਾਉਂਦੇ ਹਨ ਸਾਰਿਆਂ ਨੂੰ। ਭਈ ਸਾਰੇ ਇਸ ਬਾਟੇ 'ਚ ਮੂੰਹ ਲਾ ਕੇ ਜਿੰਨਾ ਵੱਧ ਤੋਂ ਵੱਧ ਛਕਿਆ ਜਾਂਦਾ ਛਕੋ, ਉੱਥੇ ਮਨਾਹੀ ਨਹੀਂ ਹੁੰਦੀ, ਭਾਵੇਂ ਬੰਦਾ ਜਿੰਨਾ ਮਰਜ਼ੀ ਛਕ ਲੇ।
ਤੇ ਸੰਗਤ ਜੀ, ਉਹ ਉੱਥੇ ਹਿੰਗਤਾ ਖਤਮ ਕਰਨ ਵਾਸਤੇ ਹੁੰਦਾ ਵੀ ਅੱਜ ਤੋਂ ਤੁਹਾਡੀ ਜਾਤ ਨਹੀਂ, ਬਰਾਦਰੀ ਨਹੀਂ, ਤੁਸੀਂ ਸੱਚੇ ਗੁਰੂ ਦੇ ਸਿੱਖ ਹੋ, ਸਿੰਘ ਬਣ ਗਏ ਅੱਜ ਤੇ ਤੁਹਾਡਾ ਪਿਤਾ ਜਿਹੜਾ ਉਹ ਕਲਗੀਧਰ ਪਾਤਸ਼ਾਹ, ਮਾਤਾ ਸਾਹਿਬ ਕੌਰ ਤੁਹਾਡੀ ਮਾਂ ਏ, ਤੁਹਾਡਾ ਪਿੰਡ, ਤੁਹਾਡਾ ਇਲਾਕਾ ਕਿਹੜਾ? ਅਨੰਦਪੁਰ ਸਾਹਿਬ ਤੇ ਤੁਸੀਂ ਵਾਸੀ ਹੋ। ਤੁਹਾਨੂੰ ਨਾਲ ਪੰਜ ਪਿਆਰੇ ਸਿੰਘ ਸਾਹਿਬਾਨ ਕਹਿ ਦਿੰਦੇ ਨੇ ਉਦੋਂ ਸੁਚੇਤ ਕਰਕੇ, ਭਾਈ ਅੱਜ ਤੋਂ ਬਾਅਦ ਕੋਈ ਪੁੱਛੇ ਤੁਸੀਂ ਕਹਿਣਾ ਅਸੀਂ ਗੁਰੂ ਮਹਾਰਾਜ ਦੇ ਦਸ਼ਮੇਸ਼ ਪਿਤਾ ਦੇ ਪੁੱਤਰ ਹਾਂ। ਤੇ ਜੇ ਤੁਹਾਨੂੰ ਕੋਈ ਪੁੱਛੇ ਤੁਹਾਡੀ ਮਾਂ ਕੌਣ ਹੈ, ਤੁਸੀਂ ਕਹਿਣਾ ਸਾਡੀ ਮਾਤਾ, ਮਾਤਾ ਸਾਹਿਬ ਕੌਰ ਸਾਡੀ ਮਾਂ ਹੈ। ਤੇ ਤੁਹਾਡਾ ਇਲਾਕਾ ਕਿਹੜਾ, ਪਿੰਡ ਕਿਹੜਾ ਹੈ? ਅਨੰਦਪੁਰ ਸਾਹਿਬ ਦੇ ਵਾਸੀ ਹਾਂ। ਉਹ ਤਾਂ ਹੀ ਸੁਚੇਤ ਕੀਤਾ ਜਾਂਦਾ ਭਾਈ ਕਿ ਅੱਜ ਤੋਂ ਬਾਅਦ ਹਿੰਗਤਾ ਹਉਮੈ ਛੱਡ ਦੋ, ਤੁਸੀਂ ਭਾਈ ਭੈਣ ਭਰਾ ਇੱਕੋ ਪਰਮਾਤਮਾ ਦੇ ਪੁੱਤਰ ਹਾਂ, ਧੀਆਂ ਹਾਂ, ਇੱਕੋ ਮਿਲ ਕੇ ਰਲ ਕੇ ਰਹੀਏ। ਇਹ ਹਿੰਗਤਾ ਛੱਡ ਕੇ, ਝਗੜੇ ਛੱਡ ਕੇ ਪ੍ਰੇਮ ਪਿਆਰ ਨਾਲ ਸਾਰੇ ਇਕੱਠੇ ਰਹੀਏ। ਖਾਲਸਾ ਮੇਰੋ ਰੂਪ ਹੈ ਖਾਸ, ਖਾਲਸੇ ਮੈਂ ਹੂੰ ਕਰੂੰ ਨਿਵਾਸ। ਮਾਲਕ ਮਹਾਰਾਜ ਜੀ ਗੁਰੂ ਦਸ਼ਮੇਸ਼ ਪਾਤਸ਼ਾਹ ਜੀ ਵੀ ਕਹਿ ਰਹੇ ਹਨ, ਕਹਿੰਦੇ ਖਾਲਸੇ ਦੀ ਕੋਈ ਜਾਤ ਕੋਈ ਬਰਾਦਰੀ ਨਹੀਂ ਹੈ, ਇੱਕੋ ਪ੍ਰਮਾਤਮਾ ਦਾ ਹੀ ਉਹ ਰੂਪ ਹੈ ਖਾਲਸਾ। ਪ੍ਰਗਟਿਓ ਖਾਲਸਾ ਪ੍ਰਮਾਤਮਾ ਕੀ ਮੌਜ। ਉਹਦੀ ਮੌਜ ਦੇ ਵਿੱਚ ਮਾਲਕ ਨੇ, ਸਤਿਗੁਰਾਂ ਨੇ, ਦਸ਼ਮੇਸ਼ ਪਾਤਸ਼ਾਹ ਨੇ ਖਾਲਸੇ ਦੀ ਰਚਨਾ ਕੀਤੀ ਹੈ। ਅਕਾਲ ਪੁਰਖ ਦੀ ਮੌਜ ਵਿੱਚ ਖਾਲਸਾ ਪ੍ਰਗਟ ਹੋਇਆ ਤੇ ਅਕਾਲ ਪੁਰਖ ਦੀ ਫੌਜ ਇਹ ਖਾਲਸਾ ਜਿਹੜਾ ਇਹਨੂੰ ਕੋਈ ਮਾਰ ਨਹੀਂ ਸਕਦਾ। ਅਟੱਲ ਫੌਜ ਹੈ ਖਾਲਸਾ, ਜਿਹਨੂੰ ਦੁਨੀਆ ਨੇ ਮਾਰਨਾ ਚਾਹਿਆ ਖਤਮ ਨਹੀਂ ਕਰ ਸਕੀ, ਕਿਉਂਕਿ ਸਮੇਂ ਦੀਆਂ ਸਰਕਾਰਾਂ ਖਤਮ ਕਰਨਾ ਚਾਹੁੰਦੀਆਂ ਹਨ, ਉਹਨਾਂ ਦੇ ਹੱਥ ਵੱਸ ਵਿੱਚ ਨਹੀਂ ਰਹਿੰਦਾ, ਕਿਉਂਕਿ ਪਰਮਾਤਮਾ ਦੀ ਜਿਹੜੀ ਫੌਜ ਹੈ ਉਹਨੂੰ ਕੋਈ ਖਤਮ ਹੀ ਨਹੀਂ ਕਰ ਸਕਦਾ। ਕਾਲ ਕਲਗੀਧਰ ਨੇ ਪੈਦਾ ਕੀਤਾ ਖਾਲਸਾ ਤੇ ਉਹ ਕੋਈ ਆਮ ਆਦਮੀ ਉਹਨੂੰ ਖਤਮ ਨਹੀਂ ਕਰ ਸਕਦਾ। ਤੇ ਭਗਤ ਨਾਮਦੇਵ ਜੀ ਕਹਿੰਦੇ ਸਾਡੀ ਕੋਈ ਜਾਤ ਨਹੀਂ, ਬਰਾਦਰੀ ਨਹੀਂ ਰਹੀ ਹੁਣ। ਕਹਿੰਦੇ ਅਸੀਂ ਤਾਂ ਇੱਕੋ ਅੱਲਾ ਦੇ, ਇੱਕੋ ਬੀਠਲ ਦੇ ਸੇਵਕ ਹਾਂ। ਬੀਠਲ ਸਾਡਾ ਪਰਮਾਤਮਾ ਪਰਮੇਸ਼ਰ ਪਤੀ ਹੈ ਤੇ ਅਸੀਂ ਉਹਦੀਆਂ ਛੋਟੇ ਜਿਹੀਆਂ ਚੇਰੀਆਂ ਹਾਂ। ਕਹਿੰਦੇ ਤੁਸੀਂ ਜਿੰਨਾ ਮਰਜ਼ੀ ਰੌਲਾ ਪਾਈ ਜਾਓ, ਉੱਚੀ ਉੱਚੀ ਕਰਲਾਈ ਜਾਓ, ਕਹਾ ਕਰੋ ਜਾਤੀ ਕਹਾ ਕਰੋ ਪਾਤੀ, ਰਾਮ ਕੋ ਨਾਮ ਜਪੋ ਦਿਨ ਰਾਤੀ। ਕਹਿੰਦੇ ਅਸੀਂ ਤਾਂ ਦਿਨ ਰਾਤ ਭਗਤ ਜੀ ਕਹਿੰਦੇ ਰਾਮ ਦੇ ਨਾਮ ਨੂੰ ਜਪਣਾ ਕਰਦੇ ਹਾਂ, ਉਹਦੀ ਬੰਦਗੀ ਕਰਦੇ ਹਾਂ। ਰਹਾਉ ਰਾਗਨ ਰੰਗੋ ਸੀਵਨ ਸੀਓ, ਰਾਮ ਨਾਮ ਬਿਨ ਘਰੀ ਨਾ ਜੀਵੋ। ਕਹਿੰਦੇ ਜਿਹੜੇ ਰੰਗ ਦੀ ਤੁਸੀਂ ਗੱਲ ਕਰਦੇ ਹੋ ਨਾ, ਤੁਸੀਂ ਰੰਗ ਦਾ ਕੰਮ ਕਰਦੇ ਹੋ, ਰੰਗ ਲਲਾਰੀ ਹੋ, ਤੁਹਾਡੀ ਬਰਾਦਰੀ ਇਹ ਕੰਮ ਕਰਦੀ ਹੈ, ਤੁਸੀਂ ਉਹ ਕਰੋ, ਛੱਡ ਦਿਓ ਭਜਨ ਕਰਨਾ। ਕਹਿੰਦੇ ਅਸੀਂ ਤੇ ਨਾਮ ਦਾ ਲਲਾਰੀ ਹਾਂ, ਨਾਮ ਦਾ ਰੰਗ ਸਾਡੇ ਅੰਦਰ ਚੜ੍ਹ ਚੁੱਕਾ ਹੈ। ਰੰਗਨ ਰੰਗੋ ਸੀਵਨ ਸੀਵੋ। ਭਗਤ ਜੀ ਕਹਿੰਦੇ ਉਹਦੇ ਰੰਗ ਦੇ ਨਾਲ ਅਸੀਂ ਰੰਗੇ ਪਏ ਆ, ਉਹ ਮਾਲਕ ਦੀ ਗੁਣਾਂ ਨਾਲ ਅਸੀਂ ਆਤਮਾ ਨੂੰ ਸੀਣਾ ਕਰਦੇ ਆ, ਸ਼ੁਭ ਗੁਣ ਧਾਰਨ ਕਰਦੇ ਆ। RAM ਨਾਮ ਬਿਨ ਘਰੀ ਨਾ ਜੀਵੋ। ਭਗਤ ਜੀ ਕਹਿੰਦੇ ਰਮੇ ਹੋਏ ਪ੍ਰਭੂ ਦੇ ਨਾਮ ਨਾਲ ਅਸੀਂ ਇੱਕ ਮਿੰਟ ਵੀ ਨਹੀਂ ਰਹਿ ਸਕਦੇ। ਸਾਡਾ ਜੀਣਾ ਹੀ ਉਹਦੇ ਨਾਮ ਨਾਲ ਹੈ, ਉਹਦੀ ਬੰਦਗੀ ਨਾਲ, ਉਹਦੇ ਭਜਨ ਨਾਲ ਹੈ। ਭਗਤ ਕਰੋ ਹਰ ਕੇ ਗੁਣ ਗਾਓ। ਕਹਿੰਦੇ ਉਹਦੀ ਭਗਤੀ ਕਰਦੇ ਆ, ਹਰੀ ਦੇ ਗੁਣ ਗਾਉਂਦੇ ਹਾਂ ਅਸੀਂ। ਆਠ ਪਹਿਰ ਆਪਣਾ ਖਸਮ ਧਿਆਵੋ, ਅੱਠੇ ਪਹਿਰ ਸਵਾਸ ਸਵਾਸ ਦਿਨ ਰਾਤ। ਭਗਤ ਜੀ ਕਹਿੰਦੇ ਉਹਨੂੰ ਖਸਮ ਨੂੰ ਧਿਆਉਣਾ ਕਰਦੇ ਆ, ਖਸਮ ਧਿਆਵੋ। ਖਸਮ ਪਤੀ ਨੂੰ ਕਹਿੰਦੇ ਹਨ ਪਰਮੇਸ਼ਰ ਨੂੰ। ਅੱਠੇ ਪਹਿਰ ਉਹ ਖਸਮ ਨੂੰ ਧਿਆਉਣਾ ਕਰਦੇ ਆ। ਸੂਈ ਸੋਨੇ ਕੀ ਸੂਈ ਰੂਪੇ ਕਾ ਧਾਗਾ, ਨਾਮੇ ਕਾ ਚਿੱਤ ਹਰ ਸਿਉ ਲਾਗਾ। ਅਖੀਰਲੀਆਂ ਤੁਕਾਂ ਭਗਤ ਜੀ ਕਹਿੰਦੇ ਸੋਨੇ ਦੀ ਸੂਈ, ਕਹਿੰਦੇ ਜੇ ਐ ਸਮਝੋ ਪੰਡਤ ਜੀ, ਜਿਵੇਂ ਸੋਨੇ ਦੀ ਸੂਈ ਹੋਏ, ਰੂਪੇ ਦਾ ਧਾਗਾ, ਚਾਂਦੀ ਦਾ ਧਾਗਾ ਹੋ ਜਾਵੇ। ਕਹਿੰਦੇ ਸ਼ੁਭ ਨਾਮ ਹੈ ਨਾ ਜਿਹੜਾ ਗੁਰੂ ਦਾ ਸੱਚਾ ਨਾਮ ਹੈ, ਉਹ ਸੋਨੇ ਦੀ ਸੂਈ ਦੀ ਤਰ੍ਹਾਂ ਹੈ ਤੇ ਰੂਪੇ ਦਾ ਧਾਗਾ ਹੈ ਚਾਂਦੀ ਦੇ ਧਾਗੇ ਦੀ ਤਰ੍ਹਾਂ। ਕਹਿੰਦੇ ਹਿਰਦੇ ਦੇ ਵਿੱਚ ਉਹ ਨਾਮ ਨੂੰ ਅਸੀਂ ਪਰੋਇਆ ਹੋਇਆ ਹੈ, ਉਹ ਨਾਮ ਨੂੰ ਹਿਰਦੇ ਵਿੱਚ ਅਸੀਂ ਪਰੋਇਆ ਹੋਇਆ। ਨਾਮੇ ਕਾ ਚਿੱਤ ਹਰ ਸਿਉ ਲਾਗਾ। ਕਹਿੰਦੇ ਨਾਮੇ ਦਾ ਜਿਹੜਾ ਚਿੱਤ ਹੈ, ਭਗਤ ਜੀ ਕਹਿੰਦੇ ਮੇਰਾ ਚਿੱਤ ਹਰੀ ਦੇ ਨਾਲ ਲੱਗ ਚੁੱਕਾ ਹੈ, ਕੋਈ ਨਹੀਂ ਹਟਾ ਸਕਦਾ। ਕਹਿੰਦੇ ਮੌਤ ਮਨਜ਼ੂਰ ਹੈ, ਕਹਿੰਦੇ ਪਰ ਨਾਮ ਨਹੀਂ ਅਸੀਂ ਛੱਡ ਸਕਦੇ। ਨਾਮ ਪ੍ਰਮਾਤਮਾ ਦੀ ਬੰਦਗੀ, ਇਹਦੇ ਅੰਦਰ ਮਨ ਸੀਤਾ ਗਿਆ ਸਾਡਾ। ਕਹਿੰਦੇ ਸਾਡਾ ਮਨ ਜਿਹੜਾ ਉਹ ਪ੍ਰਭੂ ਦੇ ਨਾਮ ਦੇ ਨਾਲ ਸੀਤਾ ਹੋਇਆ। ਜਿਵੇਂ ਆਪਾਂ ਜਪਜੀ ਸਾਹਿਬ ਪੜ੍ਹਦੇ ਹਾਂ ਨਾ, ਤਿੱਥੇ ਸੀਤੋ ਸੀਤਾ ਮਹਿਮਾ ਮਾਹਿ, ਤਾ ਕੇ ਰੂਪ ਨਾ ਕਥਨੇ ਜਾਏ। ਨਾਮ ਦੇ ਨਾਲ ਇਹ ਮਨ ਜਿਹੜਾ ਗੰਢਿਆ ਗਿਆ, ਸੀਤਾ ਗਿਆ ਏ। ਸਾਨੂੰ ਨਾ ਤਾਂ ਬਾਹਰ ਦਰਜੀ ਦਾ ਕੰਮ ਕਰਨ ਦੀ ਲੋੜ ਹੈ, ਕੱਪੜੇ ਸੀਣ ਦੀ ਲੋੜ ਹੈ, ਨਾ ਸਾਨੂੰ ਇਹ ਸੰਸਾਰੀ ਕੱਪੜੇ ਰੰਗਣ ਦੀ ਲੋੜ ਹੈ। ਸਾਡਾ ਤਾਂ ਮਨ ਹੀ ਸੀਤਾ ਗਿਆ। ਕਾਹਦੇ ਨਾਲ? ਜਿਹਬਾ ਰੂਪੀ ਕੈਂਚੀ ਦੇ ਨਾਲ ਕੱਟ ਕੇ ਅਸੀਂ ਮਨ ਉਹਦੇ ਨਾਮ ਦੇ ਨਾਲ ਸੀ ਲਿਆ, ਹੁਣ ਇਹਨੂੰ ਕੋਈ ਅਲੱਗ ਨਹੀਂ ਕਰ ਸਕਦਾ। ਇਹ ਭਗਤ ਜੀ ਦਾ ਜਵਾਬ ਸੀ ਉਹ ਬ੍ਰਾਹਮਣ ਨੂੰ। ਉੱਥੇ ਸਾਨੂੰ ਜੀਵਾਂ ਨੂੰ ਉਪਦੇਸ਼ ਹੈ, ਕਹਿੰਦੇ ਇਸ ਤਰ੍ਹਾਂ ਦਾ ਪੱਕਾ ਮਨ ਹੋ ਜਾਵੇ, ਹਿੰਗਤਾ ਹਉਮੈ ਤਿਆਗ ਕੇ ਪ੍ਰਭੂ ਦੀ ਬੰਦਗੀ ਕਰੀਏ ਤੇ ਉਹ ਬੰਦਗੀ ਤੋਂ ਸਾਨੂੰ ਕੋਈ ਨਹੀਂ ਹਟਾ ਸਕਦਾ। ਇਹ ਸੱਚਾ ਨਾਮ ਹੈ, ਹਿਰਦੇ ਵਿੱਚ ਵਸ ਸਕਦਾ ਹੈ। ਭਗਤ ਜੀ ਕਹਿੰਦੇ ਇਹਨੂੰ ਜਦੋਂ ਆਤਮਾ ਵਿੱਚ ਰਚ ਜਾਂਦਾ ਹੈ, ਇਹ ਆਤਮਾ ਤੇ ਪ੍ਰਮਾਤਮਾ ਦਾ ਮਿਲਨ ਹੋ ਜਾਂਦਾ। ਇਹ ਭਾਈ ਅੱਜ ਦੇ ਸ਼ਬਦੀ ਵਿਚਾਰ ਹੈ। ਭਗਤ ਨਾਮਦੇਵ ਜੀ ਸਾਨੂੰ ਜੀਵਾਂ ਨੂੰ ਉਪਦੇਸ਼ ਬਖਸ਼ਦੇ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।